ਆਪਾਂ ਇੱਥੇ ਬਹਿ ਗਏ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਡਾਕਟਰ ਬਚਿੱਤਰ ਸਿੰਘ ਜੀ ਕੋਟਲਾ, ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ ਅੰਮ੍ਰਿਤਸਰ।
ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ?
ਇਹਦਾ ਕਾਰਨ ਇਹ ਆ ਵੀ ਇੱਕ ਗਰੀਬ ਪਰਿਵਾਰ ਦੀ ਹਮਾਇਤ ਦੇ ਵਿੱਚ ਗਏ ਸੀ, ਉਹਨਾਂ ਦੇ ਘਰ ਦੀ ਕੁਰਕੀ ਹੋਣ ਡਈ, ਛੋਟੇ ਛੋਟੇ ਬੱਚੇ, ਇਹ ਪ੍ਰਸ਼ਾਸਨ ਕੱਢ ਕੱਢ ਬਾਹਰ ਸੁੱਟਣ ਡਿਆ ਸੀ। ਅਸੀਂ ਉਹਨਾਂ ਦੀ ਹਮਾਇਤ ਵਿੱਚ ਸਾਡੀ ਸਿੱਧੂਪੁਰ ਜਥੇਬੰਦੀ ਗਈ ਆ ਤੇ ਉਹਨਾਂ ਨੇ ਸਾਡੇ ਨਾਲ ਵੀ ਬੜੀ ਬਦਸਲੂਕੀ ਕੀਤੀ ਆ। ਸਾਡੇ ਜ਼ਿਲ੍ਹਾ ਪ੍ਰਧਾਨ ਨਾਲ ਧੱਕਾ ਮੁੱਕੀ ਹੋਏ ਨੇ। ਅਸੀਂ ਉਹਨਾਂ ਅਗਾੜੀ ਹੱਥ ਜੋੜੇ ਕਿ ਤੁਸੀਂ ਜਨਾਨਾ ਪੁਲਿਸ ਆ, ਤੁਸੀਂ ਬੀਬੀਆਂ ਨਾਲ ਲੈ ਕੇ ਆਏ, ਤਹਿਸੀਲਦਾਰ ਮੈਡਮ ਆ, ਉਹਨੇ ਆਖਿਆ ਕਰੋ ਪ੍ਰੋਟੈਸਟ। ਕਿ ਅਗਾੜੀ ਬੰਦੇ ਨਹੀਂ, ਅਗਾੜੀ ਕਿਸੇ ਦਾ ਘਰ ਨਹੀਂ, ਅਗਾੜੀ ਕੋਈ ਬੱਚੇ ਨਹੀਂ ਗੇ ਕਿ ਆਪਾਂ ਐਡਾ ਪ੍ਰੋਟੈਸਟ ਕਰਨੇ? ਦਿੱਲੀ ਦਾ ਮੋਰਚਾ ਲਾਤਾ ਇੱਥੇ ਇਹਨਾਂ ਨੇ। ਆਹ ਵੇਖੋ, ਜੇ ਉਹਨਾਂ ਨੇ ਕੀਤਾ, ਅਸੀਂ ਉਹਨਾਂ ਨੂੰ ਹੱਥ ਵੀ ਜੋੜਦੇ ਰਹੇ ਵੀ ਇਹ ਗੱਲ ਬਹਿ ਕੇ ਅੱਗੇ ਵੀ ਕੰਮ ਚੱਲਦੇ ਨੇ, ਅੱਗੇ ਵੀ ਕੁਰਕੀਆਂ ਹੁੰਦੀਆਂ, ਹਰ ਕੋਈ ਟੇਬਲ ਟਾਕ ਹੋ ਜਾਂਦਾ ਬਹਿ ਕੇ, ਪਰ ਉਹਨਾਂ ਇੱਕ ਸਾਡੀ ਗੱਲ ਨਹੀਂ ਸੁਣੀ, ਉਹਨਾਂ ਆਪਣਾ ਜ਼ੋਰ ਅਜ਼ਮਾਇਸ਼ ਕੀਤਾ।
ਅੱਜ ਪ੍ਰਸ਼ਾਸਨ ਦਾ ਲਗਾਤਾਰ ਕਹਿਣਾ ਕਿ ਹਾਈ ਕੋਰਟ ਦਾ ਆਰਡਰ ਸੀਗਾ, ਇਸ ਕਰਕੇ ਸਾਨੂੰ।
ਹਾਈ ਕੋਰਟ, ਪਰ ਇਹਨਾਂ ਨੂੰ ਵੀ ਕੋਈ ਸਬੂਤ ਹੋਣੇ ਇਹਨਾਂ ਕੋਲ ਹੋਣਾ ਚਾਹੀਦਾ ਨਾ ਵੀ ਸਾਡਾ ਸਵੇਰੇ ਕੁਰਕੀ ਹੋਣੀ ਆ। ਹਾਈ ਕੋਰਟ ਨੇ ਇਹਨਾਂ ਨੂੰ ਕਿਉਂ ਨਹੀਂ ਦਿੱਤੀ? ਕੋਈ ਸਲਿੱਪ ਆਈ ਨਹੀਂ ਇਹਨਾਂ ਦੇ ਕੋਲ।
ਤੁਹਾਡੇ ਨਾਲ ਕੱਲ੍ਹ ਕਾਫੀ ਧੱਕਾ ਮੁੱਕੀ ਵੀ ਹੋਈ, ਉਹਦੇ ਬਾਰੇ?
ਸਾਡੇ ਨਾਲ ਧੱਕਾ ਮੁੱਕੀ ਹੋਈ ਕਿਉਂਕਿ ਸਾਡਾ ਤਾਂ ਸੁਭਾਅ ਹੀ ਬਣ ਗਿਆ ਧੱਕੇ ਖਾਣਾ, ਗੋਲੀਆਂ ਖਾਣਾ। ਸਾਨੂੰ ਅੱਤਵਾਦੀ ਵੀ ਕਹਿੰਦੇ ਆ। ਜੇ ਅਸੀਂ ਅੱਤਵਾਦੀ ਤਾਂ ਅਸੀਂ ਤਾਂ ਲੋਕਾਂ ਦੀ ਹਮਾਇਤ 'ਚ ਖਲੋਣ ਡਏ ਆ, ਲੋਕਾਂ ਦੇ ਘਰ ਬਚਾਉਣ ਡਏ ਆ, ਤੇ ਸਾਨੂੰ ਤਾਂ ਅੱਤਵਾਦੀ ਕਹਿਣਾ ਹੀ ਇਹਨਾਂ, ਸਾਨੂੰ ਧੱਕੇ ਮੁੱਕੀ ਮਾਰਨ ਵਾਲੇ ਕਹਿਣਾ ਹੀ ਕਹਿਣਾ। ਵੇਖੋ, ਜੇ ਅਸੀਂ ਆਪਣਾ ਦਿੱਲੀ ਇਨਸਾਫ ਲੈਣ ਗਏ ਆ ਤੇ ਉੱਥੇ ਵੀ ਇਹੋ ਹਾਲ ਆ, ਅਸੀਂ ਰਾਹ 'ਚ ਖਲੋਤੇ ਬੰਦੇ ਮਰਵਾ ਗਏ। ਅੱਜ ਫਿਰ ਸਾਡੇ ਜ਼ਿਲ੍ਹੇ ਪ੍ਰਧਾਨ ਤੇ ਗੱਲ ਆਈ ਤੇ ਅਸੀਂ ਆਪਣੇ ਰੋਡ ਜਾਮ ਕੀਤੇ ਨੇ। ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਵੀ ਸਾਨੂੰ ਦਿਓ ਇਹਦਾ ਜਵਾਬ, ਠੀਕ ਆ।
ਵੈਸੇ ਕਿੰਨਾ ਚਿਰ ਚੱਲੇਗਾ ਜੀ?
ਇਹ ਜਿੰਨਾ ਚਿਰ ਇਨਸਾਫ ਨਾ ਮਿਲੂ, ਓਨਾ ਚਿਰ ਚੱਲੇਗਾ।
ਤੇ ਦੁਕਾਨਦਾਰ ਨੂੰ ਜਿਹੜਾ ਵਾ, ਛੋਟੇ ਦੁਕਾਨਦਾਰ ਨੂੰ ਇੱਕ ਜਿਹੜਾ ਵਾ ਉਹਦੀ ਕੁਰਕੀ ਵਾਸਤੇ ਅਸੀਂ ਤੇ ਕੁਝ ਕਾਨੂੰਨਾਂ ਤੋਂ ਹੈਰਾਨ ਹਾਂ ਵੀ ਕੈਸੇ ਕੈਸੇ ਕਾਨੂੰਨ ਕਾਰਪੋਰੇਟ ਦੇ ਹੱਕ ਦੇ ਵਿੱਚ ਆ ਰਹੇ ਆ। ਵੀ ਕਰੋਨਾ ਕਾਲ ਦੇ ਤਹਿਤ ਅੱਧਾ ਸ਼ਹਿਰ ਉੱਜੜ ਗਿਆ, ਇਹਦੀ ਕਿਸੇ ਨੂੰ ਨਹੀਂ ਫਿਕਰ ਵੀ ਸ਼ਹਿਰ ਉੱਜੜ ਗਿਆ ਵਾ, ਪਰ ਇੱਕ ਬੈਂਕ ਨੂੰ ਕਬਜ਼ਾ ਦਿਵਾਉਣ ਵਾਸਤੇ 2 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਹਾਈ ਕੋਰਟ ਵੱਲੋਂ ਆਰਡਰ ਆ ਜਾਣੇ ਤੇ ਜਿਹੜੇ ਦੁਕਾਨਦਾਰ ਵਾ ਉਹਨਾਂ ਨੂੰ ਉਹਦੇ ਵਿੱਚ ਪਾਰਟੀਸਪੇਟ ਵੀ ਨਾ ਕਰਾਉਣਾ ਵੀ ਕੀ ਗੱਲ ਬਣੀ ਕੀ ਨਹੀਂ ਆ। ਤੇ ਪ੍ਰਸ਼ਾਸਨ ਏਡੀ ਵੱਡੀ ਫੌਜ ਲੈ ਕੇ ਜੇ ਕੋਈ ਗੱਲ ਕਰਨੀ ਚਾਹਵੇ ਤੇ ਪ੍ਰਸ਼ਾਸਨ ਇਹ ਕਹੇ ਵੀ ਮੁੱਠੀ ਭਰ ਕਿਸਾਨ ਹਰ ਜਗ੍ਹਾ ਤੇ ਪਹੁੰਚ ਜਾਂਦੇ ਆ, ਇਹਨਾਂ ਨੂੰ ਫੜ ਕੇ ਜੇਲੇ ਡੱਕੋ, ਇਹਨਾਂ ਨੂੰ ਲਾਠੀ ਚਾਰਜ ਕਰੋ। ਇਹਦੇ ਵਿਰੋਧ ਵਿੱਚ ਆਏ ਆ ਭਰਾਵੋ, ਜਿਨ੍ਹਾਂ ਨੂੰ ਤੁਸੀਂ ਮੁੱਠੀ ਭਰ ਸਮਝਦੇ ਜੇ, ਜਦੋਂ ਵਾੜ ਖੇਤ ਨੂੰ ਖਾਣ ਲੱਗ ਪਵੇ ਫਿਰ ਸਾਨੂੰ ਆਪ ਆਪਣਾ ਕੰਮ ਕਰਨਾ ਪੈਂਦਾ ਵਾ। ਜਦੋਂ ਅਸੀਂ ਜਿਹੜੇ ਆਪਣੇ ਨੌਕਰ ਰੱਖੇ ਆ, ਉਹੋ ਹੀ ਸਾਡਾ ਕੰਮ ਕਰਨ ਨੂੰ ਨਾ ਰਾਜੀ ਹੋਵੇ, ਫਿਰ ਮਜਬੂਰਨ ਸਾਨੂੰ ਆਪਣੇ ਹੱਥੀਂ ਆਪਣਾ ਕੰਮ ਲੈਣਾ ਪੈਂਦਾ ਵਾ। ਇਹ ਨੌਕਰਸ਼ਾਹੀ ਜਿਹੜੀ ਆ, ਸਾਡੇ ਅਫਸਰਸ਼ਾਹੀ ਬਣ ਕੇ ਸਾਨੂੰ ਲੱਤਾਂ ਮਾਰਦੇ ਆ, ਸਾਨੂੰ ਇਹ ਧੱਕਾ ਮੁੱਕੀ ਕਰਦੇ ਆ। ਇਸ ਗੱਲ ਦੇ ਵਿਰੋਧ ਦੇ ਵਿੱਚ ਇੱਥੇ ਪਹੁੰਚੇ ਆ ਵੀ ਜਿੰਨੇ ਵੀ ਕਰੋਨਾ ਦੇ ਝੰਬੇ ਛੋਟੇ ਦੁਕਾਨਦਾਰ, ਉਹਨਾਂ ਦਾ ਦੁਕਾਨਦਾਰੀ ਉੱਜੜ ਨਹੀਂ ਦੇਵਾਂਗੇ।
ਇਹਦੇ ਉੱਤੇ ਕਾਰਪੋਰੇਟਾਂ ਦਾ ਕਬਜ਼ਾ ਨਹੀਂ ਹੋਣ ਦੇਵਾਂਗਾ। ਇਹ ਕਹਿੰਦੇ ਆ ਵੀ ਜੇ ਉਹ ਕੱਲ ਕਹਿੰਦੇ ਸੀ ਵੀ ਅਸੀਂ ਕਿਸਾਨਾਂ ਦੇ ਗ੍ਰਿਫਤਾਰੀਆਂ ਕਰਨੀਆਂ ਵਾ, ਅੱਜ ਇੱਥੇ ਸੈਂਕੜੇ ਕਿਸਾਨ ਆਏ, ਜਿੰਨੀਆਂ ਮਰਜ਼ੀ ਗ੍ਰਿਫਤਾਰੀਆਂ ਕਰ ਲੈਣ, ਭਰ ਲੈਣ ਆਪਣੀਆਂ ਜੇਲ੍ਹਾਂ 'ਚ।
ਕੱਲ ਪੁਲਿਸ ਨੇ ਤੁਹਾਡੀ ਧੱਕਾ ਮੁੱਕੀ ਵੀ ਹੋਈ ਸੀ, ਕੀ ਕਹਿਣਾ ਚਾਹੁੰਦੇ?
ਵੱਡੇ ਪੱਧਰ ਤੇ ਧੱਕਾ ਮੁੱਕੀ ਕੀਤੀ ਆ ਜੀ ਪੁਲਿਸ ਨੇ, ਤੇ ਐਡਾ ਜ਼ਿਆਦਾ ਕੱਲ ਉੱਥੇ ਨੰਗਾ ਨਾਚ ਨੱਚਿਆ। ਉਹਨਾਂ ਦੇ ਛੋਟੇ ਛੋਟੇ ਬੱਚੇ ਸੀ 3-3 ਸਾਲ ਦੇ, ਉਹਨਾਂ ਨੂੰ ਬਾਹਾਂ ਤੋਂ ਫੜ ਫੜ ਕੇ ਬਾਹਰ ਸੁੱਟਿਆ, ਜਿਹੜਾ ਕਿ ਸਾਡੀਆਂ ਵੀਡੀਓ ਤੋਂ ਬਾਹਰ ਰਹਿ ਗਏ ਆ। ਇਹ ਤੇ ਅਸੀਂ ਉਦੋਂ ਕੈਮਰੇ ਚਾਲੂ ਕੀਤੇ ਆ ਜਦੋਂ ਬਹੁਤ ਜ਼ਿਆਦਾ ਧੱਕੇਸ਼ਾਹੀ ਹੋਣ ਲੱਗ ਪਈ ਆ। ਉਹਨਾਂ ਨੇ ਬੱਚਿਆਂ ਨੇ ਸਾਰੀ ਦਿਹਾੜੀ ਸ਼ਹਿਮ ਦੇ ਨਾਲ ਜਿਹੜਾ ਵਾ, ਉਹਨਾਂ ਦੇ ਇੱਕ ਬੱਚਾ ਹਸਪਤਾਲ ਦਾਖਲ ਰਿਹਾ, ਉਹ ਗਲੂਕੋਜ਼ ਸਾਰੀ ਦਿਹਾੜੀ ਲੱਗਦਾ ਰਿਹਾ ਵੀ ਇੰਨਾ ਜ਼ਿਆਦਾ ਉਹ ਡਰ ਗਿਆ ਸੀ ਵੀ ਇੱਥੇ ਕੀ ਹੋ ਜਾਣਾ ਵਾ। ਪਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕਿਸੇ ਦੀ ਸੁਣੀ, ਸਿਰਫ ਇਸੇ ਗੱਲ ਤੇ ਅਟਲ ਰਹੀ ਆ ਕਿ ਅਸੀਂ ਕਬਜ਼ਾ ਦਿਵਾਉਣਾ ਹੀ ਆ। ਅੱਜ ਵੀ ਸਵੇਰ ਦੇ ਜਿਹੜੇ ਆ ਇਹਨਾਂ ਨੇ ਤਹਿਸੀਲਦਾਰ ਸਾਹਿਬ ਆਪਣੀ ਤਹਿਸੀਲ ਦੇ ਵਿੱਚ ਆਰਡਰ ਭੇਜ ਰਹੇ ਆ ਵੀ ਫਿਰ ਕੀ ਹੋ ਜਾਊਗਾ ਜੇ ਕਿਸਾਨ ਉੱਥੇ ਰੋਕ ਲੈਣਗੇ। ਤੇ ਅਸੀਂ ਜਿਹੜਾ ਕਬਜ਼ਾ ਲੈਣਾ ਹੀ ਲੈਣਾ, ਕਾਰਪੋਰੇਟਾਂ ਦਾ ਪੱਖ ਪੂਰਨਾ ਹੀ ਪੂਰਨਾ। ਜੇ ਪੂਰਨਾ ਤੇ ਭਰਾਓ ਅਸੀਂ ਆਏ ਆ ਸਾਰੇ ਇਕੱਠੇ ਹੋ ਕੇ ਇੱਥੇ, ਅਸੀਂ ਕਹਿੰਦੇ ਆ ਜੇ ਅਸੀਂ ਧਰਤੀ ਤੇ ਬੋਝ ਆ ਤੇ ਗੋਲੀਆਂ ਮਾਰ ਦਿਓ ਜਾਂ ਸਾਨੂੰ ਫਾਂਸੀ ਤੇ ਲਟਕਾ ਦਿਓ, ਪਰ ਇਸ ਤਰ੍ਹਾਂ ਸ਼ਹਿਰ ਦਾ ਉਜਾੜਾ ਨਹੀਂ ਹੋਣ ਦੇਵਾਂਗੇ।
ਹੁਣ ਧਰਨਾ ਕਿੰਨੀ ਦੇਰ ਜਾਰੀ ਰਹੇਗਾ?
ਵੇਖੋ, ਅਸੀਂ ਅੱਜ ਦਾ ਧਰਨਾ ਰੱਖਿਆ 12 ਤੋਂ 3 ਵਜੇ ਤੱਕ ਜੀ, ਉਸ ਤੋਂ ਬਾਅਦ ਅਸੀਂ ਡਿਸੀਜਨ ਲਵਾਂਗੇ ਵੀ ਕੀ ਸਾਡਾ ਪ੍ਰਸ਼ਾਸਨ ਨਾਲ ਨਿਬੜਦਾ ਤੇ ਕੀ ਕਰਨਾ ਹੈ।